ਪ੍ਰਾਈਵੇਟ ਹਸਪੀਟਲ ਦਾ ਬਿੱਲ ਇੰਝ ਹੋਰ ਹਸਕਾਵਰ ਕਰੂ ਕੀ ਕਿ ਨਹੀਂ ਮੁੱਖ ਮੰਤਰੀ ਸਿਹਤ ਯੋਜਨਾ ਕਾਰਡ ਹੈਗਾ ਫਿਰ ਕੋਈ ਟੈਨਸ਼ਨ ਨਹੀਂ ਥੋੜਾ ਸਾਰਾ ਟਰੀਟਮੈਂਟ ਕੈਸ਼ਲੈਸ ਹੋ ਬਿਨਾ ਪੈਸਿਆਂ ਦੇ ਜੀ ਹਾਂ ਹਰੇਕ ਨਾਗਰਿਕ ਜਿਹੜਾ ਹੈ ਉਹ ਮੁੱਖ ਮੰਤਰੀ ਸਿਹਤ ਕਾਰਡ ਜਦੋਂ ਬਣ ਗਿਆ ਤਾਂ ਉਹ 10 ਲੱਖ ਰੁਪਏ ਦਾ ਮੁਫਤ ਤੇ ਕੈਸ਼ਲੈਸ ਜਿਹੜਾ ਇਲਾਜ ਕਰਾਉਣ ਦੇ ਕਾਬਿਲ ਵੀ ਹੋਊਗਾ ਐਲੀਜੀਬਲ ਵੀ ਹੋਊਗਾ ਪੰਜਾਬ ਸਰਕਾਰ ਲੈ ਕੇ ਆਈ ਹੈ ਦੁਨੀਆ ਦੀ ਪਹਿਲੀ ਸਿਹਤ ਯੋਜਨਾ ਹੁਣ ਪੈਸੇ ਦੀ ਘਾਟ ਕਾਰਨ ਕੋਈ ਵੀ ਨਾਗਰਿਕ ਵਧੀਆ ਇਲਾਜ ਤੋਂ ਵਾਂਝਾ ਨਹੀਂ ਰਹੇਗਾ ਸਿਹਤ ਦਾ ਹੱਕ ਸਬਲੇ ਕੇਂਦਰ ਸਰਕਾਰ ਨੇ ਅੱਜ ਜਿਹੜਾ ਬਜਟ ਪੇਸ਼ ਕੀਤਾ ਆ ਉਹਦੇ ਚ ਪੰਜਾਬ ਨੂੰ ਜਿਹੜਾ ਬਿਲਕੁਲ ਬਾਹਰ ਰੱਖਿਆ ਗਿਆ ਈਵਨ ਪੂਰੇ ਬਜਟ ਦੇ ਦੌਰਾਨ ਪੰਜਾਬ ਸੂਬੇ ਦਾ ਕੋਈ ਜ਼ਿਕਰ ਨਹੀਂ ਪੰਜਾਬ ਲਈ ਕੋਈ ਪੈਕੇਜ ਨਹੀਂ ਪੰਜਾਬ ਲਈ ਕੋਈ ਰਾਹਤ ਨਹੀਂ ਹਾਲਾਂਕਿ ਦੇਖਿਆ ਜਾਵੇ ਤੇ ਇਹ ਬਜਟ ਪੂਰੇ ਦੇਸ਼ ਦੇ ਮਜ਼ਦੂਰ ਕਿਸਾਨਾਂ ਲਈ ਨਿਰਾਸ਼ਾਜਨਕ ਸਾਬਿਤ ਹੋਇਆ ਹੈ ਲੇਕਿਨ ਕਿਉਂਕਿ ਅਸੀਂ ਪੰਜਾਬ ਦੀ ਨੁਮਾਇੰਦੀ ਕਰਦੇ ਆਂ ਦੇਸ਼ ਦੀ ਪਾਰਲੀਮੈਂਟ ਚ ਤੇ ਸਾਨੂੰ ਬੜੀਆਂ ਉਮੀਦਾਂ ਸੀ ਅੱਜ ਪ੍ਰਧਾਨ ਮੰਤਰੀ ਜੀ ਵੀ ਆਏ ਪੰਜਾਬ ਜੋ ਨਿਰਾਸ਼ਾ ਪੰਜਾਬ ਨੂੰ ਬਜਟ ਚੋਂ ਮਿਲੀ ਉਹੀ ਨਿਰਾਸ਼ਾ ਪ੍ਰਧਾਨ ਮੰਤਰੀ ਸਾਹਿਬ ਦੇ ਆਪਣੇ ਭਾਸ਼ਣ ਚੋਂ ਆਪਣੇ ਦੌਰੇ ਚੋਂ ਮਿਲੀ ਕਿਉਂਕਿ ਭਾਜਪਾ ਦੇ ਬਹੁਤ ਲੀਡਰ ਕਹਿ ਰਹੇ ਸੀ ਕਿ ਪ੍ਰਧਾਨ ਮੰਤਰੀ ਸਾਹਿਬ ਜਦੋਂ ਪਿਛਲੀ ਵਾਰ ਪੰਜਾਬ ਆਏ ਸੀ ਫਿਰੋਜ਼ਪੁਰ ਅਗਰ ਉਹਨਾਂ ਦੀ ਰੈਲੀ ਹੋ ਜਾਂਦੀ ਉਹਨਾਂ ਨੇ ਪੰਜਾਬ ਨੂੰ ਬਹੁਤ ਵੱਡੇ ਪੈਕੇਜ ਦੇਣੇ ਸੀ ਪੰਜਾਬ ਲਈ ਬਹੁਤ ਵੱਡੇ ਐਲਾਨ ਕਰਨੇ ਸੀ ਲੇਕਿਨ ਅੱਜ ਫੇਰ ਇੱਕ ਵਾਰ ਸਾਬਿਤ ਹੋ ਗਿਆ ਕਿ ਜਿਹੜੀ ਭਾਜਪਾ ਆ ਭਾਰਤੀ ਜਨਤਾ ਪਾਰਟੀ ਆ ਉਹ ਪੰਜਾਬ ਨਾਲ ਵਿਤਕਰਿਆ ਰੱਖਦੀ ਆ ਪੰਜਾਬ ਦੇ ਪ੍ਰਤੀ ਜਿਹੜੀ ਉਹਨਾਂ ਦੀ ਸੋਚ ਹੈ ਉਹ ਬਹੁਤ ਨੈਗੇਟਿਵ ਹੈ ਪੰਜਾਬ ਨੂੰ ਲੈ ਕੇ ਨਕਾਰਾਤਮਕ ਰਵਈਆ ਕੇਂਦਰ ਸਰਕਾਰ ਦਾ ਉਹ ਫੇਰ ਸਾਬਿਤ ਹੋ ਗਿਆ ਪ੍ਰਧਾਨ ਮੰਤਰੀ ਜੀ ਆਪ ਮੰਨੇ ਅਹੇ ਜੀ ਕਿ ਪੰਜਾਬ ਸਪੋਰਟਸ ਦਾ ਹੱਬ ਹੈ ਤੇ ਪਿਛਲੇ ਬਜਟ ਤੇ ਗੁਜਰਾਤ ਵਰਗਾ ਸੂਬਾ ਜਿੱਥੋਂ ਕੋਈ ਲੰਕੀਆਂ ਨਹੀਂ ਉਹਨਾਂ ਨੂੰ ਤੇ 600 ਕਰੋੜ ਰੁਪਏ ਦਿੱਤਾ ਸੀ ਤੇ ਪੰਜਾਬ ਨੂੰ 78 ਕਰੋੜ ਰੁਪਏ ਤੋ ਪੈਮਾਨਾ ਜਿਹੜਾ ਬੀਜੇਪੀ ਦਾ ਆਇਆ ਉਹ ਤੁਸੀਂ ਆਪ ਸਾਬਿਤ ਕਰ ਸਕਦੇ ਹੋ ਕਿ ਪੰਜਾਬ ਨੂੰ ਹਮੇਸ਼ਾ ਇਹਨਾਂ ਨੇ ਇਗਨੋਰ ਕੀਤਾ ਹੈ ਪੰਜਾਬ ਨਾਲ ਵਿਤਕਰਾ ਕੀਤਾ ਡਿਸਕ੍ਰਿਮੀਨੇਸ਼ਨ ਕੀਤੀ ਹੈ ਪ੍ਰਧਾਨ ਮੰਤਰੀ ਜੀ ਨੇ ਅੱਜ ਗੁਰੂ ਰਵਿਦਾਸ ਮਹਾਰਾਜ ਜੀ ਦਾ ਪ੍ਰਕਾਸ਼ ਪਰਬ ਸੀ ਉੱਥੇ ਆਦਮਪੁਰ ਹਵਾਈ ਅੱਡੇ ਦਾ ਉਦਘਾਟਨ ਕੀਤਾ ਅਸੀਂ ਸਵਾਗਤ ਕਰਦੇ ਹਾਂ ਲੇਕਿਨ ਪ੍ਰਧਾਨ ਮੰਤਰੀ ਕੀ ਪੰਜਾਬ ਦੇ ਲੋਕਾਂ ਦੀ ਕਿੰਨੀ ਲੰਮੀ ਮੰਗ ਹੈ ਕਿ ਇੰਟਰਨੈਸ਼ਨਲ ਫਲਾਈਟਾਂ ਚਲਾਈਆਂ ਜਾਣ ਮੈਂ ਖੁਦ ਕਿ ਪਾਰਲੀਮੈਂਟ ਚ ਵੀ ਕਈ ਵਾਰ ਗਲਤੀ ਕੀਤੀ ਆ ਮੁੱਖ ਮੰਤਰੀ ਸਾਹਿਬ ਕਈ ਵਾਰ ਤੁਹਾਨੂੰ ਕਹਿ ਚੁੱਕਿਆ ਮਾਨ ਸਾਹਿਬ ਔਰ ਹਰ ਵਾਰ ਚਾਹੇ ਉਹ ਮਹਾਲੀ ਦਾ ਇੰਟਰਨੈਸ਼ਨਲ 에ਰਪੋਰਟ ਹੋਵੇ ਚਾਹੇ ਗੁਰੂ ਰਾਮਦਾਸ ਮਹਾਰਾਜ ਜੀ ਦੇ ਨਾਮ ਤੇ ਅੰਮ੍ਰਿਤਸਰ ਸਾਹਿਬ ਹੋਵੇ ਚਾਹੇ ਆਦਮਪੁਰ ਦਾ ਜਿਹੜਾ ਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਮ ਤੇ ਐਰਪੋਰਟ ਦਾ ਘਟਨ ਕੀਤਾ ਹੈ ਇੰਟਰਨੈਸ਼ਨਲ ਫਲਾਈਟਾਂ ਨੂੰ ਤੁਸੀਂ ਚਲਾਉਣਾ ਨਹੀਂ ਚਾਹੁੰਦੇ ਸਾਡਾ ਐਨ ਆਰ ਆਈ ਭਾਈਚਾਰਾ ਜਿੰਨਾ ਖੱਜਲ ਖਰਾਬ ਹੁੰਦਾ ਹੈ ਮੋਦੀ ਸਾਹਿਬ ਉਹਨਾਂ ਨੂੰ ਲੈ ਕੇ ਤੇ ਤੁਹਾਡੇ ਮਨ ਚ ਕੋਈ ਤੇ ਯਾਨੀ ਕੋਈ ਕੋਈ ਮੈਨੂੰ ਲੱਗਦਾ ਵੀ ਉਹਨਾਂ ਦੇ ਮਸਲਿਆਂ ਨੂੰ ਹੱਲ ਕਰਨ ਵਾਲੇ ਕਿਉਂਕਿ ਉਹ ਪੰਜਾਬੀ ਹੈ ਉਹ ਖ절 ਖਰਾਬ ਹੁੰਦੇ ਸੋ ਲੈ ਦੇ ਕੇ ਜੇ ਆਪਾਂ ਦੇਖੀਏ ਅੱਜ ਦਾ ਦੇਣ ਪੰਜਾਬ ਲਈ ਬਹੁਤ ਮਾੜਾ ਹੀ ਸਾਬਿਤ ਹੋਇਆ ਹੈ ਬੀਜੇਪੀ ਦੇ ਪੁਆਇੰਟ ਆਫ View ਨਾਲ ਬੀਜੇਪੀ ਨੇ ਇੱਕ ਵਾਰ ਫਿਰ ਸਾਬਿਤ ਕੀਤਾ ਹੈ ਕਿ ਪੰਜਾਬ ਤੋਂ ਉਹਨਾਂ ਨੂੰ ਵੋਟਾਂ ਤੇ ਚਾਹੀਦੀਆਂ ਹਨ ਲੇਕਿਨ ਦੇਣਾ ਪੰਜਾਬ ਨੂੰ ਕੁਝ ਨਹੀਂ ਪੰਜਾਬ ਦੇ ਕਿਸਾਨਾਂ ਲਈ ਕੋਈ ਅੱਜ ਪੈਕੇਜ ਨਹੀਂ ਪੰਜਾਬ ਕ੍ਰੌਪ ਡਾਈਵਰਸੀਫਿਕੇਸ਼ਨ ਦੀ ਮੰਗ ਕਰਦਾ ਹੈ ਤੁਸੀਂ ਅਖਰੋੜ ਦੀ ਗੱਲ ਕੀਤੀ ਅੱਜ ਬਜਟ ਚ ਬਦਾਮ ਦੀ ਖੇਤੀ ਦੀ ਕੋਕੋਨਟ ਜਿਹੜੇ ਕਿ ਪੰਜਾਬ ਤੋਂ ਹੁੰਦੇ ਨਹੀਂ ਆ ਉੱਥੇ ਡਾਈਵਰਸੀਫਿਕੇਸ਼ਨ ਕਰ ਰਹੇ ਆ ਪੰਜਾਬ ਜਿੱਥੇ ਲੋੜ ਹੈ ਉਹਦੇ ਨਾਲ ਦੇਖਦੇ ਦਾਲਾਂ ਦੇ ਭੰਡਾਰ ਤੇਲ ਦੇ ਭੰਡਾਰ ਖਾਣ ਵਾਲੀ ਤੇਲ ਦੇ ਭੰਡਾਰ ਪੰਜਾਬ ਭਰ ਸਦਾ ਹੈ ਲੇਕਿਨ ਪੰਜਾਬ ਦੇ ਕਿਸਾਨਾਂ ਲਈ ਕੋਈ ਪਰਕਟ ਨਹੀਂ ਸੋ ਅੱਜ ਇੱਕ ਵਾਰ ਫੇਰ ਜਿਹੜਾ ਆ ਪ੍ਰਧਾਨ ਮੰਤਰੀ ਸਾਹਿਬ ਦਾ ਚਾਹ ਦੌਰਾ ਹੋਵੇ ਚਾਹ ਕੇਂਦਰ ਦਾ ਬਜਟ ਹੋਵੇ ਦੋਨਾਂ ਨੇ ਕਿਉਂਕਿ ਉਹਨਾਂ ਦੋਨਾਂ ਚੀਜ਼ਾਂ ਨੇ ਸਾਬਿਤ ਕਰਦਾ ਕਿ ਬੀਜੇਪੀ ਪੰਜਾਬ ਨੂੰ ਲੈ ਕੇ ਕੋਈ ਵੀ ਜਿਹੜੀ ਚੰਗੀ ਪੈਲ ਕਦਮੀ ਨਹੀਂ ਕਰ ਸਕਦੀ ਜਿਹੜੇ ਲੀਡਰ ਪੰਜਾਬ ਦੇ ਲੀਡਰ ਦਾਵਾ ਕਰਦੇ ਸੀ ਕਿ ਪ੍ਰਧਾਨ ਮੰਤਰੀ ਜੀ ਦੇ ਦੌਰੇ ਤੋਂ ਬਾਅਦ ਪੰਜਾਬੀਆਂ ਦੀ ਜਿਹੜੀ ਕਿਸਮਤ ਹੀ ਬਦਲ ਜਾਣੀ ਹੈ ਉਹਨਾਂ ਨੂੰ ਵੀ ਆਪਣੇ ਪੈਰਾ ਤੇ ਜਿਹੜਾ ਆ ਆਪਣੇ ਮੰਜੇ ਥੱਲੇ ਛੋਟੀ ਮਾਰ ਕੇ ਵੇਖ ਲੈਣੀ ਚਾਹੀਦੀ ਆ ਕਿ ਤੁਸੀਂ ਲੱਖ ਦਾਵੇ ਕਰ ਲੋ ਲੇਕਿਨ ਬੀਜੇਪੀ ਦਾ ਜਿਹੜਾ ਨਜ਼ਰੀਆ ਉਹ ਐਂਟੀ ਪੰਜਾਬ ਹੈ ਉਹ ਇੱਕ ਵਾਰ ਫੇਰ ਸਾਬਿਤ